ਨਹੀਂ, ਫਿਰ ਬੰਦ।
ਇਹ ਕੰਮ ਪਰਮਿਸ਼ਨ ਨਾਲ ਹੁੰਦਾ ਨਾ।
ਬੰਦ ਹੈ ਜੀ, 5 ਮਿੰਟ ਬਸ ਲੰਗਰ।
5 ਮਿੰਟ।
ਲੰਗਰ ਚਲਾਓ,
ਸਾਊਂਡ ਬੰਦ ਰੱਖੋ ਬਸ।
ਲੰਗਰ ਚਲਾਓ ਆਪਣੇ ਜੀ ਸਕਦੇ।
ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ, ਚੰਗਾ ਲੱਗਦਾ?
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦਿਓ, ਮੈਂ ਕਿਹਾ
ਬੰਦ ਕਰਨਾ ਬਸ।
ਬੰਦ ਕੀਤਾ, ਤੁਸੀਂ ਚਲਾਇਆ ਹੋਇਆ ਹਜੇ ਵੀ? ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ।
ਲੰਗਰ।
ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ ਆਵਾਜ਼ ਨਹੀਂ ਆਉਣੀ ਚਾਹੀਦੀ ਪਿੰਡ 'ਚ।
ਸਾਊਂਡ ਬਿਲਕੁਲ ਬੰਦ ਕਰ ਦਿਓ, ਜਨਰੇਟਰ ਬੰਦ ਕਰ ਦਿਓ ਆਪਣਾ, ਜਨਰੇਟਰ ਬੰਦ ਕਰ ਦਿਓ।
ਬਸ ਬੰਦ ਹੀ ਆ ਜੀ, ਬੰਦ ਹੀ ਆ ਬਸ।
ਪਹਿਲਾਂ ਕਿਉਂ ਕਰਿਆ?
ਕਿਉਂ ਕੀਤਾ ਜਦੋਂ ਤੁਹਾਨੂੰ ਪਤਾ ਦਿਨ ਕਿਹੜੇ ਚੱਲ ਰਹੇ?
ਪਤਾ ਨਹੀਂ ਲੱਗੇ ਤਾਂ ਪੱਗ ਬੰਨੀ ਹੋਈ ਹੈ ਵੀ ਸਾਡੇ ਦਿਨ ਚੱਲਦੇ ਨੇ, ਅਸੀਂ ਭੰਗੜੇ ਪਾ ਰਹੇ ਹਾਂ। ਸ਼ਰਮ ਨਹੀਂ ਆਈ?
ਕਿੱਡੀ ਉੱਚੀ ਉੱਚੀ ਡੀਜੇ ਲਾਏ ਹੋਏ, ਸਵੇਰ ਤੋਂ ਸਵੇਰ ਦੇ ਪਿੰਡ 'ਚ ਆਵਾਜ਼ ਆ ਰਹੀ ਹੈ।
ਤੁਸੀਂ ਪਿੰਡ ਚੋਂ ਕੁਛ ਤਾਂ ਸ਼ਰਮ ਕਰ ਲਓ। ਵੀ ਇਹ ਕੀ ਗੱਲ ਹੋਈ ਯਾਰ ਵੀ
ਪਿੰਡ ਦੇ ਵਿੱਚ ਪਿੰਡ ਵਿੱਚ ਸ਼ਰਮ ਆਣੀ ਚਾਹੀਦੀ ਤੁਹਾਨੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਤੁਸੀਂ, ਅਸੀਂ ਮਾੜਾ ਨਹੀਂ ਕਹਿੰਦੇ, ਤੁਸੀਂ ਆਪਣੇ ਚਰਚ 'ਚ ਜਾ ਕੇ ਕਰੋ।
ਚਰਚ 'ਚ ਕਰੋ, ਜਿੱਥੇ ਮਰਜ਼ੀ ਜਾ ਕੇ ਕਰੋ, ਇੱਥੇ ਗਰਾਊਂਡ ਸਾਂਝਾ ਹੈ, ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦੇ।
ਪਰਮਿਸ਼ਨ ਤੋਂ ਤੁਸੀਂ ਨਹੀਂ ਕਰ ਸਕਦੇ।
ਹਾਂਜੀ, ਦੱਸੋ।
ਬਸ ਲੰਗਰ ਖਵਾਓ, ਬਾਕੀ ਸਾਰਾ ਬੰਦ ਕਰ ਦਿਓ ਬਸ।
ਵੀਰ ਜੀ, ਅਸੀਂ ਤੁਹਾਡੀ ਮੰਨ ਲਈ, ਅਸੀਂ ਤੁਹਾਨੂੰ ਕਹਿੰਦੇ
ਭਾਈ, ਤੁਹਾਨੂੰ ਆਪ ਸ਼ਰਮ ਚਾਹੀਦੀ ਆ। ਇਹ ਕਿਹੜਾ ਦਿਨ ਚੱਲਦਾ ਸੀ, ਕਿਹੜਾ ਕੰਮ ਕਰਨ ਲੱਗੇ ਹੋ?
ਅਸੀਂ ਤੁਹਾਨੂੰ ਕਹਿਤਾ ਵੀ ਅਸੀਂ ਬੰਦ ਕਰਤਾ।
ਪਰ ਇਹ ਕਰਿਆ ਨਾ ਕਰੋ, ਸਾਨੂੰ ਮਜਬੂਰ ਨਾ ਕਰਿਆ ਕਰੋ। ਅਸੀਂ ਉੱਠ ਕੇ ਇਸ ਕੰਮ ਨੂੰ ਆਈਏ। ਸਾਡੇ ਆਪਦੇ ਅਫਸੋਸ ਦੇ ਦਿਨ ਚੱਲਦੇ ਨੇ, ਸਾਨੂੰ ਉੱਥੇ ਹਾਜ਼ਰੀ ਲਵਾਉਣ ਦਿਓ, ਸਾਨੂੰ ਛੱਡ ਕੇ ਇੱਧਰ ਨੂੰ ਭੱਜਣਾ ਪੈਂਦਾ।
ਸੁਣ ਲਈ ਜੀ, ਅਸੀਂ ਤੁਹਾਡੀ ਮੰਨ
ਚਲੋ ਠੀਕ ਆ, ਆਪਣਾ ਲੰਗਰ ਜੋ ਮਰਜ਼ੀ ਕਰੋ, ਬੈਠ ਕੇ ਭਜਨ ਕਰੋ, ਪਾਠ ਕਰੋ, ਜੋ ਸਾਨੂੰ ਕੋਈ ਇਤਰਾਜ਼ ਨਹੀਂ, ਜੋ ਮਰਜ਼ੀ ਕਰੋ, ਠੀਕ ਹੈ? ਸਾਊਂਡ ਨਹੀਂ ਚੱਲਣਾ ਚਾਹੀਦਾ, ਕੋਈ ਆਵਾਜ਼ ਨਹੀਂ ਆਉਣੀ ਚਾਹੀਦੀ।
ਕੋਈ ਗੱਲ ਨਹੀਂ ਜੀ, ਤੁਸੀਂ ਕਹਿਤਾ ਆਪਾਂ ਸੁਣ ਲਈ ਤੁਹਾਡੀ, ਠੀਕ ਹੈ ਨਾ?
ਯਾਰ ਪਿੰਡ ਜਾ ਕੇ ਹੈਰਾਨ ਆ, ਪਿੰਡ ਦੇ ਬੰਦੇ ਕਿਉਂ ਨਹੀਂ ਯਾਰ ਪਹਿਲਾਂ ਸੋਚਦੇ ਵੀ ਐਡਾ ਪੰਡਾਲ ਲੱਗ ਰਿਹਾ, ਕਾਹਦੇ ਲਈ ਲੱਗ ਰਿਹਾ ਜੀ?
ਸਾਊਂਡ ਚੱਲਿਆ ਤਾਂ ਉਹ ਗਾਲੀ ਆਪਣੇ ਸਾਊਂਡ ਦਾ ਆਪ ਜ਼ਿੰਮੇਵਾਰ ਹੋਊਗਾ।
ਕਿੱਥੇ ਦਾ ਸਾਊਂਡ ਵਾਲਾ, ਕਿੱਥੇ ਦਾ?
ਫਿਰ ਤਾਂ ਕਹਿਣਾ ਆ ਵੀ ਹਾਂ ਸਾਊਂਡ ਵਾਲਾ ਕੁੱਟਿਆ ਜਾਂ ਸਾਊਂਡ ਵਾਲਾ ਨਾ ਕੀਤਾ।
ਤੇਰਾ ਸਾਊਂਡ ਆ ਬਾਈ?
ਤੇਰੀ ਵੀ ਤਾਂ ਜ਼ਮੀਨ ਆ ਕੋਈ।
ਹੁਣ ਆਪਣੇ ਘਰ ਚੱਲ, ਜੋ ਮਰਜ਼ੀ ਕਰੋ ਯਾਰ, ਤੁਸੀਂ ਆਪਣੇ ਘਰ ਜਾ ਕੇ ਜਿੰਨਾ ਮਰਜ਼ੀ ਮਨਾਓ ਇਹਨੂੰ।
ਹਾਂ, ਉਹ ਤਾਂ ਤਾਂ ਆਏ ਆ, ਉਹ ਤਾਂ ਚੱਲ ਜੇ ਬੁਲਾਇਆ ਤਾਂ ਆਏ।
ਬੁਲਾਇਆ, ਉਹ ਵੀ ਤਾਂ ਪੰਜਾਬ 'ਚ ਰਹਿੰਦਾ, ਉਹਨੂੰ ਤਾਂ ਪਤਾ ਹੀ ਹੈ ਕੀ ਚੱਲਦਾ ਕੀ ਨਹੀਂ ਚੱਲਦਾ।
ਡੀਜੇ ਲਾ ਕੇ ਲੱਗੇ ਹੋਏ, ਸਵੇਰ ਦੀ ਆਵਾਜ਼ ਆ ਰਹੀ ਪਿੰਡ 'ਚ।
ਬੁਲਾਇਆ ਸੀ, ਬੁਲਾਇਆ।
ਘੱਟੋ ਘੱਟ 2-2.5 ਲੱਖ ਦਾ ਮਾਲ ਆਉਣਾ ਉਹਦਾ ਵਿਚਾਰੇ ਗਰੀਬ ਦਾ ਕੀ ਉਹ ਉਹਦਾ ਤੁਹਾਡੇ ਗਲ ਪੈਣਾ।
ਅਸੀਂ ਵੀ
ਇੱਥੇ ਹੀ ਜੰਮੇ ਪਏ
ਸਾਡਾ ਤਾਂ ਮਿੰਟ 5 ਲੱਗਣੇ ਨੇ ਇੱਥੇ।
ਜੇ ਪਤਾ ਤਾਂ ਹੀ ਕਰ ਰਹੇ ਹੋ।
ਪਤਾ ਆਏ ਸਾਨੂੰ।
ਤੁਹਾਡੇ ਘਰ ਕਿਸੇ ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਅਸੀਂ ਆਂਟੀ ਛੱਡੋ ਬਸ। ਤੇ ਲਾ ਕੇ ਤੁਸੀਂ ਦੱਸੋ ਪਹਿਲਾਂ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਉਰੇ ਆਈ? ਹੈਲੋ, ਕਿਹੜਾ ਕਹਿੰਦਾ ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ? ਉਹ ਤਾਂ ਚੱਲਦੇ ਆ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸਮਰਾਲੇ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਨਹੀਂ, ਇਹ ਕੀ ਗੱਲ ਹੈ? ਇਹ ਕੀ ਗੱਲ ਹੋਈ ਵੀ ਸਾਨੂੰ ਨਹੀਂ ਪਤਾ ਹੈਗਾ?
ਆਪਾਂ ਨੇ ਕਿਤੇ ਲੜਾਈ ਕਰਨੀ?
ਨਹੀਂ, ਮੈਂ ਲੜਨ ਵਾਲੀਆਂ ਗੱਲਾਂ ਹੀ ਇਹ, ਹੋਰ ਕੀ ਨੇ ਇਹ? ਫਿਰ ਅਸੀਂ ਨਾ ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ। ਨਹੀਂ, ਮੈਂ ਕਿਹਾ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ।
ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ।
ਹੁਣ ਗੱਲ ਖਤਮ ਹੋ ਗਈ ਨਾ, ਚੁੱਪ ਕਰ ਲਓ ਬਸ।
ਤਾਂ ਉਹਨਾਂ ਨੂੰ ਚੁੱਪ ਕਰਾਓ ਜੀ।
ਕਰਾਤਾ ਸੀ ਉਹਨਾਂ ਨੂੰ।
ਅਸੀਂ ਭੈਣ ਭੈਣ ਮੇਰੀ ਆ, ਅਸੀਂ ਤੈਨੂੰ ਇਹ ਗੱਲ ਕਹਿੰਦੇ ਵੀ ਚੁੱਪ ਕਰਾਓ ਉਹਨਾਂ ਨੂੰ। ਕੀ ਹੋਇਆ ਕੀ ਨਹੀਂ।
ਵੀ ਚੁੱਪ ਕਰ ਜਾਓ।
ਅਸੀਂ ਚੁੱਪ ਹੀ ਆ, ਅਸੀਂ ਹੱਥ ਜੋੜ ਕੇ ਹੀ ਗੱਲ ਕਰਦੇ ਆ। ਭੈਣ ਮੇਰੀ ਆ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ ਭੈਣਾਂ ਬਣ ਕੇ, ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ,
ਹਾਂ, ਕੋਈ ਚੱਕਰ ਨਹੀਂ ਭਰਾ ਮੇਰੇ।
ਲੰਗਰ ਨੂੰ ਅਸੀਂ ਲੇਟ, ਲੰਗਰ ਬਣਿਆ ਹੋਇਆ ਛੱਕ ਕੇ।
ਮੈਂ ਕਿਹਾ ਵੀਰ ਜੀ, ਲੰਗਰ ਨੂੰ ਦੇਖੋ ਸਾਨੂੰ
ਅੱਧਾ ਘੰਟਾ ਘੰਟੇ ਦੇ ਕੰਮ ਰਹਿ ਗਿਆ ਜੀ ਬਸ।
ਸਮਝੋ ਲੰਗਰ ਵੀਰੇ, ਅਸੀਂ ਗੱਲ ਮੰਨਦੇ ਆ ਤੁਹਾਡੀ। ਲੰਗਰ ਹਰੇਕ ਗੁਰਦੁਆਰੇ 'ਚ ਲੱਗਿਆ ਹੋਇਆ, ਥੋੜੇ ਜਿਹਾ ਇੱਕ ਬੰਦਾ ਲੰਗਰ ਖਾ ਕੇ ਦਿਖਾ ਦੇਵੇ ਮੈਨੂੰ।
ਵੀਰੇ, ਮੈਂ ਚੱਲਦਾ ਬੜੇ ਭਾਈ, ਮੈਂ ਪਾਸਟਰ ਐਜ਼ ਪਾਸਟਰ ਮੈਂ ਚੱਲਦਾ, ਤੁਸੀਂ ਨਹੀਂ, ਤੁਸੀਂ ਬੜੇ ਵੀਰ, ਤੁਸੀਂ ਕਹਿੰਦੇ ਨਾ ਵੀ ਲੰਗਰ।
ਤੁਸੀਂ ਆਪ ਤਾਂ ਸ਼ਰਮ ਕਰੋ। ਸ਼ਰਮ ਤਾਂ ਕਰੋ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਇੱਥੇ ਦਾ ਹੀ ਆ, ਮਤਲਬ ਲੁਧਿਆਣੇ ਤੋਂ।
ਵੀਰ ਜੀ, ਅਸੀਂ ਦੇਖ ਕਰਾ ਕੇ ਦਿੰਨੇ ਆ।
ਬੜੇ ਵੀਰ, ਮੈਂ ਕਹਿੰਦਾ ਮੈਂ ਖਾਣਾ, ਮੈਂ ਖਾਣਾ, ਮੈਂ ਖਾਣਾ।
ਕੋਈ ਨਹੀਂ ਦੇਖ ਤੇ ਤੁਸੀਂ ਕਰਦੇ ਹੋ ਨਹੀਂ, ਫਿਰ ਤੁਸੀਂ ਠੀਕ ਆ, ਤੁਸੀਂ ਦੇਖ ਖਾਂਦੇ ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਵੀ ਯਾਰ ਕਿਹੜੇ ਦਿਨ ਚੱਲਦੇ ਪਏ ਨੇ ਤੇ ਆਪਾਂ ਕੀ ਕਰਦੇ ਆ। ਤੁਸੀਂ ਸਾਊਂਡ ਨਾ ਲਾਓ।
ਬੜੇ ਵੀਰੇ, ਪਲੀਜ਼ ਰਿਕੁਐਸਟ ਕਰਦੇ ਆ।
ਭਰਾ ਮੇਰੇ ਆ, ਤੁਸੀਂ ਸਾਡੀ ਵੀ ਰਿਕੁਐਸਟ ਸਮਝੋ ਨਾ। ਤੁਸੀਂ ਸਾਊਂਡ ਤੋਂ ਬਿਨਾ ਬੈਠੋ, ਕੀਰਤਨ ਕਰੋ, ਆਪਣਾ ਰੱਬ ਦਾ ਨਾਮ ਲਓ, ਲੰਗਰ ਲਾਓ, ਸਾਨੂੰ ਕੋਈ 1% ਕੋਈ ਇਤਰਾਜ਼ ਨਹੀਂ।
ਬੰਦ ਕਰ।
ਪਰ ਵੀਰ ਜੀ, ਤੁਸੀਂ ਵੀ ਸਾਊਂਡ ਡੀਜੇ ਸਵੇਰ ਦਾ ਚੱਲਦਾ, ਅਸੀਂ ਵੀ ਆਏ ਆ, ਸਾਨੂੰ ਵੀ ਬੁਲਾਇਆ ਗਿਆ। ਤੁਸੀਂ ਡੀਜੇ ਨਾਲ ਤਾਂ ਦੇਖੋ ਨਾ ਯਾਰ ਕਿ ਤੁਸੀਂ ਗਾਣੇ ਲਾ ਰਹੇ ਹੋ, ਡੀਜੇ ਢੋਲਕੀਆਂ ਚੱਲ ਰਹੀਆਂ ਨੇ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ, ਤੁਸੀਂ ਵੀ ਦੇਖੋ, ਆਪਾਂ ਪੰਜਾਬ 'ਚ ਰਹਿੰਦੇ ਆ, ਇੱਕ ਸਮਾਜ ਆ ਸਾਰਾ, ਆਪਾਂ ਸਮਾਜ 'ਚ ਵੜ ਕੇ ਗੱਲ ਕਰਦੇ ਆ।
ਅੱਜ ਉਰੇ ਦੱਸ ਦਿਓ ਵੀਰ ਜੀ, ਕੀ ਗੱਲ, ਦੱਸ ਦਿਓ ਕੀ ਪ੍ਰੋਬਲਮ ਆ ਰਹੀ ਹੈ?
ਸਰ, ਕੁਛ ਨਹੀਂ, ਸਤਸੰਗ ਕਰ ਰਹੇ ਸੀ।
ਕੋਈ ਨਾ।
ਇਹਨਾਂ ਨੇ ਆਏ ਤੇ ਇਹਨਾਂ ਨੇ ਬੰਦ ਕਰਾ ਦਿੱਤਾ। ਠੀਕ ਹੈ ਜੀ, ਆਪਾਂ ਬੰਦ ਕਰਤਾ। ਹੁਣ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਸਰ ਲੰਗਰ ਤਿਆਰ ਹੈ, ਛਕਣਾ ਚਾਹੁੰਦੇ ਆ ਤਾਂ ਛਕ ਕੇ ਚਲੋ। ਇਹ ਕਹਿੰਦੇ ਵੀ ਨਹੀਂ, ਵੀ ਸਾਡੇ ਗੁਰਦੁਆਰਾ ਸਾਹਿਬ 'ਚ ਲੱਗਿਆ ਹੋਇਆ। ਮੈਂ ਕਿਹਾ ਧੰਨਵਾਦ।
ਹੋਰ ਕੋਈ ਗੱਲਬਾਤ?
ਨਾ, ਇਹ ਕਹਿੰਦੇ ਪ੍ਰਸ਼ਾਦ
ਅਸੀਂ ਪਹਿਲਾਂ ਨੇ ਕਿਹਾ ਸਾਊਂਡ ਬੰਦ ਕਰ ਦਿਓ।
ਜਸਵੀਰ ਸਿੰਘ ਕਿਹੜਾ ਮੇਰੇ ਨਾਲ ਗੱਲ ਹੋਈ ਸੀ? ਹਾਂਜੀ, ਆ ਜਾਓ।
ਹਾਂ, ਮੈਂ ਕਿਹਾ ਜਦੋਂ ਨੇ ਕਿਹਾ ਆਪਾਂ ਜਦ ਬੰਦ ਕਰਤਾ ਜੀ, ਅਸੀਂ ਕਿਹਾ ਠੀਕ ਹੈ ਜੀ, ਅਸੀਂ ਹੱਥ ਬੰਨ ਕੇ ਠੀਕ ਹੈ ਜੀ, ਅਸੀਂ ਬੰਦ ਕਰ ਦਿੱਤਾ।
ਓਕੇ।
ਮੈਂ ਕੁਛ ਨਹੀਂ ਹੁੰਦਾ।
ਕਿਹਨੂੰ ਨੂੰ ਪ੍ਰੋਬਲਮ ਕਿਹਨੂੰ ਆ? ਦੱਸੋ ਜੀ। ਆ ਜਾਓ, ਆ ਜਾਓ, ਮਾੜੇ ਇੱਧਰ ਆ ਜਾਓ। ਲਿਖਾਓ ਨਾਮ ਕੀ, ਕਿਹੜੀ ਕਿਹੜੀ ਆਏ ਹੋ ਭਾਈ। ਉਹ ਲਿਆ ਡੈਰੀ ਲਿਆ ਮਨ।
ਹਾਂ, ਵੀਡੀਓ ਚਾਲੂ ਆ, ਚਾਲੂ ਆ ਵੀਡੀਓ ਤਾਂ।
ਲਿਖਾਓ ਜੀ, ਕਿਹਨੂੰ ਕਿਹਨੂੰ ਪ੍ਰੋਬਲਮ, ਬੋਲੋ ਜੀ। ਕੀ ਨਾਮ ਹਾਂਜੀ?
ਹੋਰ ਜੀ ਬੋਲੋ ਜੀ। ਤਲਵਿੰਦਰ। ਤਲਵਿੰਦਰ।
ਸਾਨੂੰ ਹੋਣਾ ਚਾਹੀਦਾ ਸੀ।
ਹਾਂਜੀ।
ਕਿੱਧਰ ਗਿਆ ਪਿੱਲੂ?
ਕੋਈ ਐਮਰਜੈਂਸੀ ਤਾਂ ਨਹੀਂ? ਰੋਕੇ ਕਰ ਦੋ। ਕਿਹਦਾ ਇਹ ਨਾ
ਤੁਸੀਂ ਲਵਾ ਦਿਓ, ਤੁਸੀਂ ਲੰਗਰ ਲਵਾ ਦਿਓ।
ਹਾਏ, ਰੋਟੀ ਲਵਾ ਦੀ।
ਹਾਂ, ਕੋਈ ਰੋਟੀ
ਖਾਓ ਲੰਗਰ ਯਾਰ ਤੁਸੀਂ।